I B D ਦਾ ਇਲਾਜ ਗੁੰਝਲਦਾਰ ਹੋ ਸਕਦਾ ਹੈ ਅਤੇ ਸਮੇਂ ਦੇ ਨਾਲ ਬਦਲ ਸਕਦਾ ਹੈ। ਪ੍ਰਭਾਵਸ਼ਾਲੀ ਦੇਖਭਾਲ ਲਈ ਹੈਲਥ ਕੇਅਰ ਪੇਸ਼ੇਵਰਾਂ ਦੀ ਇੱਕ ਟੀਮ ਦੀ ਲੋੜ ਹੁੰਦੀ ਹੈ, ਜਿਨ੍ਹਾਂ ਦਾ ਮਕਸਦ ਤੁਹਾਡੀ ਮਦਦ ਕਰਨਾ ਹੁੰਦਾ ਹੈ ਤਾਂ ਜੋ ਤੁਸੀਂ ਜਾਣੂ ਫੈਸਲੇ ਲੈ ਸਕੋ ਜੋ ਤੁਹਾਡੇ ਜੀਵਨ ਮਿਆਰ ਨੂੰ ਬਿਹਤਰ ਬਣਾਉਣ। ਤੁਹਾਨੂੰ ਆਪਣੇ ਇਲਾਜ ਬਾਰੇ ਉਹਨਾਂ ਨਾਲ ਗੱਲਬਾਤ ਕਰਨ ਅਤੇ ਆਪਣੀਆਂ ਲੋੜਾਂ ਲਈ ਆਵਾਜ਼ ਉਠਾਉਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਤੁਹਾਡੀ ਟੀਮ ਤੁਹਾਨੂੰ ਦਵਾਈਆਂ, ਸਰਜੀਕਲ ਦੇਖਭਾਲ, ਖੁਰਾਕ ਬਾਰੇ ਸਲਾਹ ਅਤੇ ਮਨੋਵਿਗਿਆਨਿਕ ਸਹਾਇਤਾ ਤੱਕ ਪਹੁੰਚ ਕਰਨ ਵਿੱਚ ਮਦਦ ਕਰ ਸਕਦੀ ਹੈ। ਤੁਹਾਡੇ ਗੈਸਟ੍ਰੋਐਂਟਰੋਲੋਜਿਸਟ ਵੱਲੋਂ ਦਵਾਈਆਂ ਵਜੋਂ ਕੋਰਟੀਕੋਸਟੀਰੋਇਡਸ, ਇਮਿਊਨੋਮੋਡਿਊਲੇਟਰਸ ਜਾਂ ਬਾਇਓਲੋਜਿਕਸ ਲਿਖੀਆਂ ਜਾ ਸਕਦੀਆਂ ਹਨ। ਤੁਸੀਂ ਹਮੇਸ਼ਾ ਆਪਣੀ I B D nurse ਜਾਂ ਫਾਰਮਾਸਿਸਟ ਨਾਲ ਇਸ ਜਾਂ ਹੋਰ ਇਲਾਜਾਂ ਬਾਰੇ ਗੱਲ ਕਰ ਸਕਦੇ ਹੋ। ਤੁਹਾਡੇ ਜੀ ਪੀ ਨੂੰ ਤੁਹਾਡੀ ਇਲਾਜ ਪ੍ਰਗਤੀ ਬਾਰੇ ਅਪਡੇਟ ਕੀਤਾ ਜਾਣਾ ਚਾਹੀਦਾ ਹੈ ਅਤੇ ਉਹ ਤੁਹਾਡੇ ਮਾਹਰਾਂ ਨਾਲ ਤੁਹਾਡੀ ਦੇਖਭਾਲ ਦੇ ਹੋਰ ਪਹਿਲੂਆਂ ਦਾ ਤਾਲਮੇਲ ਕਰਨ ਵਿੱਚ ਮਦਦ ਕਰ ਸਕਦਾ ਹੈ ਅਤੇ ਤੁਹਾਨੂੰ ਹੋਰ ਸਿਹਤ ਪੇਸ਼ੇਵਰਾਂ ਕੋਲ ਭੇਜ ਸਕਦਾ ਹੈ। ਜੇਕਰ ਤੁਹਾਨੂੰ ਸਰਜਰੀ ਦੀ ਲੋੜ ਹੋਵੇ ਤਾਂ ਇਹ ਮਾਨਤਾ ਪ੍ਰਾਪਤ ਕੋਲੋਰੈਕਟਲ ਸਰਜਨ ਵੱਲੋਂ ਕੀਤੀ ਜਾ ਸਕਦੀ ਹੈ। ਤੁਹਾਨੂੰ ਸਟੋਮਲ ਥੈਰੇਪਿਸਟ ਤੋਂ ਵੀ ਸਹਾਇਤਾ ਮਿਲ ਸਕਦੀ ਹੈ ਅਤੇ ਖੁਰਾਕ ਬਾਰੇ ਸਲਾਹ ਇੱਕ ਪ੍ਰਮਾਣਿਤ ਡਾਈਟੀਸ਼ੀਅਨ ਵੱਲੋਂ ਦਿੱਤੀ ਜਾਵੇਗੀ। ਜਿਵੇਂ ਤੁਸੀਂ I B D ਨਾਲ ਜੀਵਨ ਜਿਊਣਾ ਸਿੱਖ ਜਾਂਦੇ ਹੋ, ਤਾਂ ਮਨੋਵਿਗਿਆਨੀ ਤੁਹਾਡੇ ਲਈ ਇੱਕ ਵੱਡੀ ਮਦਦ ਹੋ ਸਕਦਾ ਹੈ। I B D, ਖਾਸ ਕਰਕੇ ਜਦੋਂ ਬਹੁਤ ਤੀਬਰ ਹੁੰਦੀ ਹੈ, ਚਿੰਤਾ ਅਤੇ ਡਿਪਰੈਸ਼ਨ ਦਾ ਕਾਰਨ ਬਣ ਸਕਦੀ ਹੈ। ਤੁਹਾਡੀ ਮਾਨਸਿਕ ਸਿਹਤ ਦਾ ਇਲਾਜ ਕਰਨਾ ਵੀ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਤੁਹਾਡੀ ਸਰੀਰਕ ਸਿਹਤ ਦਾ। ਜੇਕਰ ਕੋਈ ਸੋਲਾਂ ਸਾਲ ਤੋਂ ਘੱਟ ਉਮਰ ਦਾ ਵਿਅਕਤੀ I B D ਨਾਲ ਪੀੜਿਤ ਹੈ, ਤਾਂ ਉਸ ਦੀ ਸੰਭਾਲ ਵਾਲੀ ਟੀਮ ਵਿੱਚ ਬੱਚਿਆਂ ਦੇ ਗੈਸਟ੍ਰੋਐਂਟਰੋਲੋਜਿਸਟ ਅਤੇ ਵਿਸ਼ੇਸ਼ ਨਰਸਿੰਗ ਅਤੇ ਡਾਈਟੀਸ਼ੀਅਨ ਸਹਾਇਤਾ ਸ਼ਾਮਲ ਹੋਏਗੀ। ਉਹਨਾਂ ਦੀ ਦੇਖਭਾਲ ਵਿੱਚ ਬਾਲਗ ਦੇਖਭਾਲ ਵਿੱਚ ਤਬਦੀਲ ਹੋਣ ਦੀ ਯੋਜਨਾ ਸ਼ਾਮਲ ਹੋਵੇਗੀ। ਯਾਦ ਰੱਖੋ, ਤੁਹਾਡੀ ਦੇਖਭਾਲ ਹਮੇਸ਼ਾ ਤੁਹਾਡੀ ਚੋਣ ਹੁੰਦੀ ਹੈ। ਤੁਹਾਡੀ ਟੀਮ ਤੁਹਾਨੂੰ ਜਾਣਕਾਰੀ ਦਿੰਦੀ ਹੈ ਤਾਂ ਜੋ ਤੁਸੀਂ ਕਿਸੇ ਵੀ ਇਲਾਜ ਦੀ ਚੋਣ ਸੰਬੰਧੀ ਫਾਇਦਿਆਂ ਅਤੇ ਜੋਖਮਾਂ ਬਾਰੇ ਚਰਚਾ ਕਰ ਸਕੋ ਅਤੇ ਆਪਣੇ ਲਈ ਸਭ ਤੋਂ ਵਧੀਆ ਚੋਣ ਕਰ ਸਕੋ। ਜੇਕਰ ਤੁਹਾਡੀ ਟੀਮ ਵਿੱਚ ਇਹ ਸਾਰੇ ਸਿਹਤ ਪੇਸ਼ੇਵਰ ਨਹੀਂ ਹਨ, ਤਾਂ ਆਪਣੇ ਡਾਕਟਰ ਨਾਲ ਗੱਲ ਕਰੋ ਕਿ ਉਹ ਤੁਹਾਡੀ ਕਿਵੇਂ ਮਦਦ ਕਰ ਸਕਦਾ ਹੈ। Crohn's and Colitis Australia phone ਸਹਾਇਤਾ ਸੇਵਾਵਾਂ ਉਪਲਬਧ ਕਰਵਾਉਂਦੀ ਹੈ ਅਤੇ ਦੁਭਾਸ਼ੀਆ ਵੀ ਬੁੱਕ ਕਰ ਸਕਦੀ ਹੈ। ਸਾਨੂੰ ਇੱਕ ਅੱਠ ਸਿਫਰ ਸਿਫਰ ਇੱਕ ਤਿੰਨ ਅੱਠ ਸਿਫਰ ਦੋ ਨੌਂ ਤੇ ਕਾਲ ਕਰੋ ਜਾਂ ਹੋਰ ਜਾਣਕਾਰੀ ਲਈ ਇਸ ਕਿਊ ਆਰ ਕੋਡ ਰਾਹੀਂ C C A website ਤੇ ਜਾਓ।